ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਸ਼ਾਹ ਬੋਕਰ ਪਹੁੰਚੇ ਆ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਇਹ ਪਿੰਡ ਤਕਰੀਬਨ ਮਖੂ ਤੋਂ ਜਿਹੜੀ ਸੜਕ ਕੋਟ ਈਸੇ ਖਾਂ ਨੂੰ ਆਉਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਆ। ਜਦੋਂ ਤੁਸੀਂ ਸ਼ਾਹ ਬੋਕਰ ਵਿਜ਼ਿਟ ਕਰੋਗੇ ਤੇ ਸ਼ਾਹ ਬੋਕਰ ਤੋਂ ਇੱਕ ਸੜਕ ਨਿਕਲਦੀ ਆ ਜਿਹੜੀ ਜੀਰੇ ਨੂੰ ਜਾਂਦੀ ਆ, ਵਾਇਆ ਸ਼ਾਹ ਵਾਲਾ ਤੇ ਬੰਡਾਲਾ ਨੌ ਬੰਬ ਥਾਣੀ, ਜਿਹੜੀ ਇਹ ਬਿਲਕੁਲ ਸੜਕ ਜਿਹੜੀ ਅੱਗੇ ਜੀਰੇ ਨੂੰ ਜਾਂਦੀ ਆ। ਨਾਲ ਲੱਗਦੇ ਪਿੰਡਾਂ ਦੀ ਗੱਲ ਕਰੀਏ, ਬੱਗੀ ਪਤਨੀ ਪਿੰਡ ਬਿਲਕੁਲ ਨਜ਼ਦੀਕ ਆ, ਕਟੋਰਾ, ਵਾੜਾ, ਪਹੂਵਿੰਡ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਅਜੇਦੀਪ ਵੀਰ ਦੇ ਕੋਲ ਆਇਆ ਦੋਸਤੋ, ਵਪਾਰ ਲਾਈਨ ਦਾ ਕੰਮ ਆ। ਵੈਸੇ ਵੀਡੀਓ ਆਪਣੀ ਅੱਜ ਪਹਿਲੀ ਆ ਵੀਰ ਅਜੇਦੀਪ ਸਿੰਘ ਉਹਨਾਂ ਦੇ ਘਰੋਂ। ਜ਼ਿਆਦਾਤਰ ਮਾਲ ਦੀ ਗੱਲ ਕਰੀਏ ਤੇ ਵਹਿੜਾਂ ਆਉਂਦੀਆਂ ਨੇ, ਮੱਝਾਂ ਝੋਟੀਆਂ ਵੀ ਆਉਂਦੀਆਂ ਨੇ, ਉਹ ਪ੍ਰੋਪਰ ਆਪਾਂ ਡਿਟੇਲ ਦੇ ਵਿੱਚ ਚੱਲਾਂਗੇ। ਅੱਜ ਜਿਹੜੀ ਇੱਕ ਤੁਹਾਨੂੰ ਵਹਿੜ ਆਪਾਂ ਦਿਖਾ ਰਹੇ ਆ, ਗੱਭਣ ਤਿਆਰੀ ਦੇ ਉੱਤੇ ਆ। ਸੋ ਸਮਾਂ ਪੁੱਛ ਲਵਾਂਗੇ ਵੀ ਸਮਾਂ ਹਜੇ ਕਿੰਨਾ ਕੁ ਬਾਕੀ ਆ। ਸੋ ਦੰਦਾਂ ਦੇ ਵਿੱਚ ਹੀ ਆ, ਮੂੰਹੋਂ ਦੰਦੀ ਤੁਹਾਨੂੰ ਨੋਟ ਕਰਾ ਦਿਆਂਗੇ, ਠੀਕ ਆ ਜੀ। ਕੋਈ ਵੀ ਸੱਜਣ ਮੇਰਾ ਵੀਰ ਚਾਹੇ ਲਾਰਜ ਚਾਹੇ ਸਮਾਲ ਫਾਰਮ ਦੇ ਵਿੱਚ ਚੰਗੇ ਦੁਧਾਰੂ ਪਸ਼ੂ ਪਾਉਣ ਦਾ ਚਾਹਵਾਨ ਆ, ਇੱਕ ਵਹਿੜ ਜਿਹੜੀ ਆਪਾਂ ਤੁਹਾਨੂੰ ਇਹ ਦਿਖਾ ਦਿਆਂਗੇ, ਠੀਕ ਆ ਜੀ। ਸੌਦਾ ਤੁਸੀਂ ਕਰ ਲਿਓ। ਸੋ ਕਿੰਨਾ ਕੁ ਦੁੱਧ ਚਵਾਉਣਾ ਚਾਹੀਦਾ ਜਾਂ ਪਿਛਲੇ ਸੂਏ ਦਾ ਕੀ ਮਿਲਕ ਰਿਹਾ, ਠੀਕ ਆ ਜੀ, ਉਹ ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਸੂਬਿਆਂ ਦੇ ਵਿੱਚ ਪੁੱਛ ਲਾਂਗੇ ਵੀ ਸੈਕੰਡ ਟਾਈਮਰ ਆ ਜਾਂ ਫਸਟ ਟਾਈਮਰ ਆ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸ਼ਾਹ ਵਾਲੇ ਆਪਣਾ ਸ਼ਾਹ ਬੋਕਰ ਕਰ ਲਿਓ। ਤੇ ਜੇਕਰ ਦੂਰੀ ਦੀ ਗੱਲ ਕਰੀਏ ਤੇ ਮਖੂ ਤੋਂ ਅੱਠ ਦਸ ਕਿਲੋਮੀਟਰ ਦੀ ਦੂਰੀ ਤੇ ਪਿੰਡ, ਕੋਟ ਈਸੇ ਖਾਂ ਤਕਰੀਬਨ ਕੋਈ ਅੱਠ ਕਿਲੋਮੀਟਰ ਦੀ ਦੂਰੀ ਆ, ਜੀਰਾ ਵੀ ਇੱਥੋਂ ਤਕਰੀਬਨ ਕੋਈ ਅੱਠ ਕਿਲੋਮੀਟਰ ਦੀ ਦੂਰੀ ਤੇ ਆ। ਤਰੀਕ ਅੱਜ ਤੁਸੀਂ ਨੋਟ ਕਰ ਲਓ ਕਿਸਾਨ ਵੀਰੋ, ਉਨੱਤੀ ਜੁਲਾਈ ਤੇ ਸਮਾਂ ਕੋਈ ਦੁਪਹਿਰ ਦੇ ਬਾਰਾਂ, ਸਾਢੇ ਗਿਆਰਾਂ, ਬਾਰਾਂ ਕੁ ਵਜੇ ਦਾ ਟਾਈਮ ਆ। ਗੱਬਣ ਵੈੜ ਆ, ਪ੍ਰੋਪਰ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ। ਸਭ ਤੋਂ ਪਹਿਲਾਂ ਅਜੇਦੀਪ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰੇ ਠੀਕ ਠਾਕ ਹੈ?
ਵਧੀਆ ਸੰਧੂ ਸਾਹਿਬ।
ਅਜੇਦੀਪ, ਮਾਲ ਆਪਾਂ ਇਸੇ ਤਰ੍ਹਾਂ ਹੀ ਰੂਟੀਨ ਦੇ ਵਿੱਚ ਹੀ ਲੈ ਕੇ ਆਉਂਦੇ ਆ, ਸੇਲ ਪਰਚੇਜ ਵਾਲੇ ਪਸ਼ੂ ਆਪਣੇ ਕੋਲ ਆਉਂਦੇ ਆ।
ਮਾਲ ਰੂਟੀਨ ਦੇ ਵਿੱਚ ਹੀ ਆਉਂਦਾ ਜੀ। ਹਾਂਜੀ, ਸੇਲ ਪਰਚੇਜ ਮੱਝਾਂ ਗਾਵਾਂ ਆਉਂਦੀਆਂ ਆਪਣੇ ਕੋਲ।
ਠੀਕ ਆ। ਅੱਛਾ ਅਜੇਦੀਪ ਵੀਰ, ਕਿੰਨੇ ਕ ਲੌਂਗ ਸਮੇਂ ਤੋਂ, ਕਿੰਨੇ ਕ ਲੰਬੇ ਸਮੇਂ ਤੋਂ ਜਿਹੜਾ ਕੰਮ ਕਰਦੇ ਆ ਰਹੇ ਆ?
ਆਪਾਂ ਨੂੰ ਦਸ ਬਾਰਾਂ ਸਾਲ ਹੋ ਗਏ ਜੀ।
ਦਸ ਬਾਰਾਂ ਸਾਲ ਹੋ ਗਏ ਆ।
ਹਾਂਜੀ।
ਠੀਕ ਆ ਵੀਰੇ। ਜ਼ਿਆਦਾਤਰ ਆਪਾਂ ਜੇਕਰ ਵਪਾਰ ਲਾਈਨ ਦੀ ਗੱਲ ਕਰੀਏ, ਜ਼ਿਆਦਾਤਰ ਵਹਿੜਾਂ ਲਿਆਉਂਦੇ ਹੋ ਜਾਂ ਮੱਝਾਂ ਵੀ ਆਉਂਦੀਆਂ, ਝੋਟੀਆਂ ਵੀ ਆਉਂਦੀਆਂ?
ਵਹਿੜਾਂ ਤਕਰੀਬਨ ਜ਼ਿਆਦਾ ਆਉਂਦੀ, ਮੱਝ ਘੱਟ ਆਉਂਦੀ ਹੈ ਜੀ।
ਮੱਝ ਘੱਟ ਆਉਂਦੀ ਆ।
ਹਾਂਜੀ।
ਠੀਕ ਆ ਜੀ। ਇਹ ਵੀ ਇੱਕ ਕਿੱਲਾ ਹੁੰਦਾ ਵੀ ਜ਼ਿਆਦਾਤਰ ਆਪਾਂ ਜੇਕਰ ਵਹਿੜ ਲਿਆਉਣੇ ਆ ਤੇ ਵਹਿੜ ਦੇ ਉੱਪਰ ਹੀ ਕੰਮ ਕਰਦੇ ਆ ਜ਼ਿਆਦਾ, ਹਨਾ?
ਹਾਂਜੀ ਹਾਂ, ਵੈੜ ਤੇ ਕਰਦੇ, ਗਾਂ ਦਾ ਥੋੜਾ ਜ਼ਿਆਦਾ ਕਰਦੇ, ਮੱਝ ਦਾ ਤਕਰੀਬਨ ਘੱਟ ਹੀ ਕਰੀਦਾ ਜੀ।
ਠੀਕ ਆ।
ਹਾਂਜੀ।
ਅਜੇਦੀਪ, ਇਹ ਜਿਹੜੀ ਵੀਰੇ ਆਪਾਂ ਅੱਜ ਵਹਿੜ ਦਿਖਾ ਰਹੇ ਆ ਆਪਣੇ ਭੈਣ ਭਰਾਵਾਂ ਨੂੰ, ਇਹਦਾ ਪੂਰਾ ਵੇਰਵਾ ਕੀ ਆ?
ਹਾਂਜੀ,
ਮਤਲਬ ਸੂਆ ਦੂਜਾ ਸੂਣ ਵਾਲੀ ਆ, ਮੂੰਹੋਂ ਦੰਦੀ ਕਿਵੇਂ ਆ?
ਇਹ ਦੂਜਾ ਸੂਆ ਸੂਣੀ ਸੰਧੂ ਸਾਹਿਬ, ਮੂੰਹ ਛਿੱਗੀ ਦੇ ਦੰਦ ਚੱਕਣ ਦਾ ਹੀ ਹੈ ਜੀ।
ਠੀਕ ਆ ਜੀ। ਠੀਕ ਆ ਜੀ।
ਹਾਂਜੀ, ਪਹਿਲੇ ਸੂਏ ਪੱਚੀ ਕਿਲੋ ਦੁੱਧ ਚੋਇਆ ਕਿ ਤੀਹ ਕਿਲੋ ਦਾ ਰਿਕਾਰਡ ਰਹੂਗਾ ਜੀ।
ਠੀਕ ਆ।
ਹਾਂਜੀ,
ਆ ਸੋ ਪੱਚੀ ਲੀਟਰ ਦੀ ਮਿਲਕ ਕਰਵਾਈ ਆ ਮਿਲਕਿੰਗ ਇਹਨੇ।
ਪਹਿਲੇ ਸੂਏ ਨੇ ਯਾਰ ਕਿ ਦੂਜਾ ਸੂਆ ਸੂਣਾ ਤੀਹ ਲੀਟਰ ਦੀ ਗਾਰੰਟੀ ਰਹੂਗੀ ਜੀ।
ਠੀਕ ਆ। ਸੋ ਵਹਿੜ ਕਿਸਾਨ ਵੀਰੋ ਇੱਕ ਵਾਰੀ ਪੂਰੀ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ।
ਛੇਕ ਦੇ ਦੰਦ ਚੱਕੇ ਆ ਇਸ ਵੈੜ ਨੇ।
ਆਰਡਰ ਬਹੁਤ ਚੰਗਾ ਸੰਧੂ ਸਾਹਿਬ।
ਆਰਡਰ ਕੁਆਲਿਟੀ ਮੇਰਾ ਭਰਾ ਦੇਖੋ, ਠੀਕ ਹੈ ਜੀ। ਕੰਪੀਟੀਸ਼ਨ ਲੈਵਲ ਜਿਹੜਾ ਆਰਡਰ ਕਰਮਾਂ ਵਾਲੀ ਤਿਆਰ ਕਰੀ ਫਿਰਦੀ ਆ। ਨਖੇੜ ਦੀ ਗੱਲ ਕਰੋਗੇ ਤੇ ਨਖੇੜ ਬਹੁਤ ਖੂਬਸੂਰਤ ਆ। ਇੱਧਰ ਬਹਿਣੀ ਵਾਲੇ ਪਾਸਿਓਂ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਠੀਕ ਹੈ ਜੀ। ਮੁੱਠੀ ਮੁੱਠੀ ਥਣ, ਗੈਪ ਸਪੇਸ ਵੰਡ ਬਹੁਤ ਵਧੀਆ ਵਾ, ਇੱਕ ਫਿਕਸ ਹਵਾਨਾ ਲੇਵਾ ਹੈ। ਸੋ ਪੱਚੀ ਲੀਟਰ ਪਲੂਣ ਨੇ ਦੁੱਧ ਚਵਾਇਆ ਸੀਗਾ। ਸੋ ਇਸ ਵਾਰ ਵੱਛੀ ਜਿਹੜੀ ਦੋਸਤੋ ਛੇਕ ਦੀਆਂ ਦੰਦੀਆਂ ਚੱਕੀਆਂ ਨੇ, ਠੀਕ ਆ ਜੀ, ਬੇਸ਼ੱਕ ਅਜੇ ਬਰਾਬਰ ਨਹੀਂ ਕੀਤੀਆਂ ਗਈਆਂ। ਤੇ ਦਿਨਾਂ ਦੀ ਗੱਲ ਕਰਕੇ ਵੈਸੇ ਅਜੇਦੀਪ ਭਾਈ ਹੈ ਤਿਆਰੀ ਹੈ ਪੂਰੀ ਹਨਾ,
ਹੈ ਤਿਆਰੀ, ਇਹ ਵੀ ਇੱਕ ਦੋ ਦਿਨ ਕੱਢ ਜੂਗੀ ਜੀ।
ਵੀ ਕੱਢ ਜੇ ਤਾਂ ਦੋ ਦਿਨ ਕੱਢ ਹੀ ਜਾਵੇ ਹਨਾ।
ਹਾਂਜੀ ਹਾਂਜੀ, ਕੋਈ ਓਪਰੀ ਥਾਂ ਤੇ ਸੂਪੇ ਜਾਂਦੇ ਆ, ਸੂਪੇ ਵੈਸੇ ਆਪਣੇ ਕੋਲ ਦੋ ਤਿੰਨ ਦਿਨ ਕੱਢ ਸਕਦੀ ਹੈ ਜੀ।
ਠੀਕ ਆ ਵੀਰੇ, ਠੀਕ ਆ।
ਹਾਂਜੀ,
ਤੇ ਬਾਕੀ ਚਲੋ ਮਾਲ ਤੁਸੀਂ ਜ਼ਿਆਦਾਤਰ ਖਰੀਦਦਾਰੀ ਕਰਦੇ ਜੇ, ਤਿੱਪਣ ਤੁੱਪਣ ਦੀ ਐਨ ਤਸੱਲੀ ਰਹੂਗੀ
ਮੈਂ ਜਾਂ ਪਾਸ ਕਰਕੇ ਆਪਣੀ ਗਰੰਟੀ ਤੇ ਲੈ ਕੇ ਜਾਓ ਜੀ।
ਆ।
ਹਾਂਜੀ
ਕਈ ਵਾਰ ਕੋਈ ਸੱਜਣ ਆਨਲਾਈਨ ਹੀ ਸੌਦਾ ਕਰ ਲੈਂਦਾ ਕੋਈ ਦੋ ਸੌ ਡੇਢ ਸੌ ਕਿਲੋਮੀਟਰ ਦੀ ਦੂਰੀ ਤੋਂ।
ਹਾਂਜੀ, ਉਹ ਆਪਣੀ ਗਰੰਟੀ, ਥਣਾ ਦੀ ਗਰੰਟੀ ਆਪਣੀ ਹੋਊਗੀ, ਘਰ ਤੱਕ ਸੌ ਕਿਲੋਮੀਟਰ ਦੀ ਪਹੁੰਚ ਆਪਣੀ ਹੋਊਗੀ।
ਠੀਕ ਆ ਵੀਰੇ।
ਹਾਂਜੀ,
ਲਓ ਵੀ ਇੱਕ ਵਾਰੀ ਪ੍ਰੋਪਰ ਤੁਸੀਂ ਤਸੱਲੀ ਨਾਲ ਦੇਖ ਲਿਓ ਮਾੜਾ ਜਿਹਾ ਫੇਸ ਅਜੇਦੀਪ ਵੀਰੇ ਐਨੂੰ ਕਰਾ ਦਿਆ ਜੀ। ਸੋ ਫੇਸ ਕੁਆਲਿਟੀ ਇਹਦੀ ਚੈੱਕ ਕਰੋ ਦੋਸਤੋ, ਛੋਟੀ ਜਿਹੀ ਬੂਥੀ ਆ, ਛੋਟਾ ਕੰਨ। ਜੇਕਰ ਰੰਗ ਦੀ ਗੱਲ ਕਰੀਏ ਤਾਂ ਬਿਲਕੁਲ ਵਾਈਟ ਤੇ ਬਲੈਕ ਇਹਦਾ ਕਲਰ ਆ, ਠੀਕ ਆ ਜੀ। ਕੰਬੀਨੇਸ਼ਨ ਬਹੁਤ ਸੋਹਣਾ, ਮੋਟੇ ਡੱਬ ਨੇ, ਵੇਲ ਬੂਲ ਦੀ ਚੰਗੀ ਸੋਹਣੀ ਆ। ਬਾਕੀ ਥੱਲਿਓਂ ਕਾਫੀ ਚੰਗੀ ਚੋਖੀ ਤਿਆਰੀ ਕਰੀ ਫਿਰਦੀ ਆ। ਸੋ ਜਿਹਨੂੰ ਆਪਾਂ ਨਾਰਮਲੀ ਕਹਿ ਸਕਦੇ ਆ ਵੀ ਪ੍ਰੋਪਰ ਤਿਆਰੀ ਕਰੀ ਬੈਠੀ ਆ, ਦਿਹਾੜੀ ਡੰਗ ਕੱਢ ਦੇ ਤੇ ਕੱਢ ਵੀ ਜਾਵੇ, ਠੀਕ ਆ ਜੀ। ਥੋੜਾ ਜਿਹਾ ਅਜੇਦੀਪ ਹੈ ਨੂੰ ਤੋਰਿਆ ਜੀ ਵੀਰ। ਆਹ ਦੇਖੋ ਜੀ, ਲਓ ਜੀ। ਸੋ ਆਰਡਰ ਦੀ ਜਿਹੜੀ ਦੋਸਤੋ ਤੁਸੀਂ ਕੰਪੈਕਟ ਚੈੱਕ ਕਰੋ, ਬਿਲਕੁਲ ਕੰਪੈਕਟ ਆਰਡਰ ਦੇ ਵਿੱਚ ਇੱਕ ਨਿੱਗਰ ਹਵਾਨੇ ਲੇਵੇ ਦੇ ਵਿੱਚ ਆ। ਸੋ ਕਾਫੀ ਵੀਰ ਪਸੰਦ ਕਰਦੇ, ਠੀਕ ਆ ਜੀ। ਸੋ ਇਸ ਵਾਰ ਵੀਰਾਂ ਦਾ ਵੀ ਚੰਗੀ ਉਮੀਦ ਕਰਦੇ ਆ, ਕਿਉਂਕਿ ਪਲੂਣ ਨੇ ਜਿਹੜਾ ਪੱਚੀ ਕਿਲੋ ਦੁੱਧ ਚਵਾਇਆ ਸੀਗਾ, ਇਸ ਵਾਰੀ ਚੰਗੀ ਉਮੀਦ ਕੀਤੀ ਜਾ ਸਕਦੀ ਆ ਵੀ ਜਿੰਨੀ ਕੁ ਕਰਮ ਵਾਲੀ ਥੱਲਿਓਂ ਬਣੀ ਆ ਜਾਂ ਉੱਪਰੋਂ ਸਿਹਤ ਸੂਤ ਦੀ ਗੱਲ ਕਰੀਏ ਤੇ ਉੱਤੋਂ ਵੀ ਪੂਰੀ ਰਾਜੀ ਆ, ਠੀਕ ਆ ਜੀ। ਸੋ ਵਜਨ ਵੱਟਾ ਵੀ ਪੂਰਾ, ਬਾਕੀ ਥੱਲੇ ਵੀ ਪੂਰੀ ਤਿਆਰੀ ਕਰੀ ਬੈਠੀ ਆ। ਸੋ ਇਧਰੋਂ ਇੱਕ ਵਾਰੀ ਬੈਕ ਸਾਈਡ ਤੋਂ ਆਪਾਂ ਤੁਹਾਨੂੰ ਦਿਖਾਈਏ। ਆ ਲਓ ਜੀ। ਸੋ ਇੱਧਰ ਪੈਣੀ ਵਾਲੇ ਪਾਸਿਓਂ ਤੁਹਾਨੂੰ ਦਿਖਾ ਦਈਏ। ਆਹ ਦੇਖੋ ਜੀ। ਸੋ ਬਹੁਤ ਵਧੀਆ ਚੰਗੀ ਦੋਸਤੋ ਕਮਾਲ ਦੀ ਵੱਛੀ ਆ। ਅਜੇਦੀਪ ਕੀ ਮੁੱਲ ਕੀ ਡਿਮਾਂਡ ਰਹੂਗੀ ਇਸ ਵੈੜ ਦੀ ਵੀਰੇ?
ਮੁੱਲ ਸੰਧੂ ਸਾਹਿਬ ਜੇ ਕਿਸੇ ਚੰਗੇ ਫਾਰਮ ਵਾਲੇ ਕੋਲ ਹੋਵੇ ਜੀ, ਉਹ ਦੋ ਲੱਖ ਦੀ ਵੇਚ ਸਕਦੇ ਨੇ, ਆਪਾਂ ਇੱਕ ਲੱਖ ਦਸ ਹਜ਼ਾਰ ਦੀ ਦਾਂਗੇ, ਸੌ ਕਿਲੋਮੀਟਰ ਪਹੁੰਚ ਆਪਣੀ ਹੋਊਗੀ ਜੀ।
ਆ ਹਾਂਜੀ, ਇੱਕ ਦਸ ਦੀ।
ਹਾਂਜੀ,
ਠੀਕ ਆ ਵੀਰੇ, ਪਹੁੰਚ ਹੋ ਜੂਗੀ ਸੌ ਕਿਲੋਮੀਟਰ ਤੱਕ।
ਸੌ ਕਿਲੋਮੀਟਰ ਤੱਕ ਪਹੁੰਚ ਆਪਣੀ ਹੋਊਗੀ।
ਠੀਕ ਆ,
ਹਾਂਜੀ, ਥਾਣਾ ਹਰਿਆਣੇ ਥਾਣਾ ਦੀ ਆਪਣੀ ਗਰੰਟੀ ਹੋਊਗੀ।
ਠੀਕ ਆ ਵੀਰੇ।
ਹਾਂਜੀ,
ਲਓ ਵੀ ਪਹੁੰਚ ਜਿਹੜੀ ਹੈ ਕਿਸਾਨ ਵੀਰੋ ਸੌ ਕਿਲੋਮੀਟਰ ਤੱਕ ਵੀਰਾਂ ਦਾ ਵੀ ਕਰਾ ਦਿਆਂਗੇ। ਇਹ ਫੈਸਿਲਿਟੀ ਜਿਹੜੀ ਆ ਵਿੱਚ ਅਵੇਲੇਬਲ ਆ, ਵਿੱਚ ਇਨਕਲੂਡ ਆ, ਠੀਕ ਆ ਜੀ। ਇੱਕ ਲੱਖ ਦਸ ਹਜ਼ਾਰ ਦੀ ਆ। ਵੈੜ ਦੀ ਲੰਬਾਈ ਲੰਬੂਈ ਤੁਸੀਂ ਚੈੱਕ ਕਰੋ, ਲੰਬਾਈ ਚੈੱਕ ਕਰੋ, ਬਾਕੀ ਅੰਗ ਉਂਗ ਵੇਖੋ ਕਰਮ ਵਾਲੀ ਨੂੰ, ਠੀਕ ਆ ਜੀ, ਕੱਲਾ ਕੱਲਾ।
ਫੇਸ ਕੁਆਲਿਟੀ ਦੇਖੋ ਅਡਰ ਦੀ, ਬਿਲਕੁਲ ਕੰਪੈਕਟ ਤੁਸੀਂ ਵੇਖੋਗੇ, ਬਿਲਕੁਲ ਕੰਪੈਕਟ ਅਡਰ ਦੇ ਵਿੱਚ ਆ। ਸੋ ਜਿੰਨੀ ਵੀ ਇਹ ਸਾਫ ਸੁਥਰੀ ਆ, ਸੋ ਤਿੱਪਣ ਦੀ ਉਹਨਾਂ ਭਰਾਵਾਂ ਨੂੰ ਗਾਰੰਟੀ ਤਸੱਲੀ ਵੀ ਵੀਰਾਂ ਦਾ ਵੀ ਦੇ ਦਾਂਗੇ ਜਿਹੜੇ ਆਨਲਾਈਨ ਸੌਦਾ ਕਰਦੇ ਆ, ਠੀਕ ਆ ਜੀ। ਜਿਹੜੇ ਕੋਈ ਇੱਥੇ ਆਣ ਕੇ ਤੁਸੀਂ ਤਸੱਲੀ ਕਰਨੀ ਚਾਹੋਗੇ ਤੇ welcome ਆ ਮੇਰੇ ਭਰਾ, ਇੱਥੇ ਆਣ ਕੇ ਤਸੱਲੀ ਕਰ ਲਿਓ ਜੀ, ਕਿਉਂਕਿ ਇੱਕ ਲੱਖ ਦਸ ਹਜ਼ਾਰ ਰੁਪਈਆ ਜਿਹੜੇ ਵੀਰ ਨੇ ਲਾਉਣਾ ਉਹ ਤਸੱਲੀ ਕਰ ਲਿਆ ਜੇ ਤੁਸੀਂ, ਠੀਕ ਆ। ਤੇ ਅੱਜ ਅਜੇ ਦੀਪ ਵੀਰੇ ਉਹ ਆਪਣੇ ਕੋਲ ਵੈੜ ਵਿਕਾਊ ਸੀ।
ਹਾਂਜੀ, ਇੱਕ ਪੀਸ ਹੀ ਆਪਣੇ ਕੋਲ ਵਿਕਾਊ ਅੱਜ ਜੀ।
ਠੀਕ ਹੈ ਵੀਰੇ, ਤੇ ਇੱਕ ਕੰਟੈਕਟ ਨੰਬਰ ਆਪਣੇ ਕਰ ਦਿਓ ਸਾਂਝੇ।
ਹਾਂਜੀ। ਤਿਹੱਤਰ ਚਾਰ ਸੌ ਸੱਤ ਨੱਬੇ ਤਿੰਨ ਛਿਹੱਤਰ, ਅਠਾਨਵੇਂ ਇਕਵੰਜਾ ਤੇਰਾਂ ਅੱਠ ਵੀਹ।
ਠੀਕ ਹੈ ਜੀ।
ਹਾਂਜੀ।
ਤੇ ਮਾਲ ਤਕਰੀਬਨ ਇਸੇ ਤਰ੍ਹਾਂ ਹੀ ਆਪਣੇ ਕੋਲ ਚੰਗਾ ਸੁਥਰਾ ਮਾਲ ਹੀ ਆਉਂਦਾ ਹਨਾ?
ਹਾਂ, ਚੰਗਾ ਸੁਥਰਾ ਮਾਲ, ਚੰਗੀਆਂ ਵੈੜਾਂ ਆਉਂਦੀਆਂ ਜੀ।
ਠੀਕ ਹੈ ਵੀਰੇ।
ਹਾਂਜੀ।
ਲਓ ਵੀ ਅੱਜ ਜਿਹੜੀ ਦੋਸਤੋ ਇੱਕ ਵੈੜ ਤੁਹਾਨੂੰ ਦਿਖਾਉਣੀ ਸੀਗੀ, ਉਹ ਬਿਲਕੁਲ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ ਆ। ਛਿੱਗੀ ਵੈੜ ਦਿਖਾਤੀ ਤੁਹਾਨੂੰ, ਛਿੱਗ ਦੀਆਂ ਚੱਕੀਆਂ ਦੰਦੀਆਂ, ਠੀਕ ਆ ਜੀ। ਮੂੰਹ ਫੜ ਕੇ ਆਪਣੀ ਤਸੱਲੀ ਕਰ ਸਕਦੇ ਹੋ ਤੁਸੀਂ। ਸੈਕੰਡ ਟਾਈਮਰ, ਦੂਜਾ ਸੂਆ ਸੂਣ ਵਾਲੀ ਆ। ਬਹੁਤ ਸੋਹਣਾ ਅਡਰ ਲੇਵਾ, ਇੱਕ ਵਾਰੀ ਫੇਰ ਤੁਹਾਨੂੰ ਆਪਾਂ ਦਿਖਾ ਦਈਏ। ਤੇ ਜਿਹੜੇ ਮੇਰੇ ਫਾਰਮਰ ਭਰਾ, ਠੀਕ ਹੈ ਜੀ, ਇੱਕ ਬਿਗਨਰ ਨੇ, ਠੀਕ ਹੈ ਜੀ, ਕੋਈ ਸ਼ੁਰੂਆਤ ਕਰਨੀ ਚਾਹੁੰਦਾ, ਕੋਈ ਦੋ ਚਾਰ ਵਹਿੜਾਂ ਦੀ ਸਿਲੈਕਸ਼ਨ ਕਰਨਾ ਚਾਹੁੰਦਾ ਵੀ ਗਾਂਹ ਸਿਆਲ ਦੇ ਵਿੱਚ ਦੁੱਧ ਚੰਗਾ ਬਣਿਆ ਰਵੇ, ਤੇ ਵਹਿੜਾਂ ਅੱਜ ਤੋਂ ਤੁਸੀਂ ਖਰੀਦਣੀਆਂ ਸ਼ੁਰੂ ਕਰ ਦਿਓ, ਕਿਉਂਕਿ ਅੱਜ ਕਿਤੇ ਨਾ ਕਿਤੇ ਦੋ ਰੁਪਈਏ ਤੁਹਾਨੂੰ ਸਸਤੀਆਂ ਮਿਲ ਜਾਣਗੀਆਂ, ਠੀਕ ਹੈ ਜੀ। ਥੋੜਾ ਜਿਹਾ ਆਊਟ ਆਫ ਸੀਜ਼ਨ ਵੀ ਹੈਗਾ, ਤੇ ਜਦੋਂ ਕਿਤੇ ਨਾ ਕਿਤੇ ਬਿਲਕੁਲ ਔਨ ਸੀਜ਼ਨ ਦੇ ਵਿੱਚ, ਚਾਹੇ ਆਪਾਂ ਬਿਲਕੁਲ ਗਹਿਮੋ ਗਹਿਮ ਜਾਂ ਗਰਮ ਦੇ ਵਿੱਚ ਖਰੀਦਦੇ ਆ, ਕਿਉਂਕਿ ਸਿਆਲ ਦੇ ਵਿੱਚ ਵੈਸੇ ਵੀ ਇਹਨਾਂ ਵਹਿੜਾਂ ਦੀ ਕੀਮਤ ਕੋਈ ਪੰਦਰਾਂ ਪੰਦਰਾਂ ਵੀਹ ਵੀਹ ਪੱਚੀ ਪੱਚੀ ਹਜ਼ਾਰ ਅਪ ਹੋ ਜਾਂਦੀ ਹੈ, ਕੋਈ ਪੱਚੀ ਤੀਹ ਦੀ ਲੀਟਰ ਵਾਲੀ ਦੀ, ਠੀਕ ਆ। ਤੇ ਬਾਕੀ ਜਿੱਥੇ ਵੀ ਕਿਸੇ ਭਰਾ ਦਾ ਤਾਲਮੇਲ ਬਣਦਾ, ਠੀਕ ਆ ਜੀ, ਤੁਸੀਂ ਉੱਥੇ ਆਪਣਾ ਤਾਲਮੇਲ ਬਿਠਾ ਲਿਓ। ਲੇਵੇ ਦੀ ਬਣਤਰ ਦੀ ਤੁਸੀਂ ਸਾਹਮਣੇ ਦੇਖ ਹੀ ਰਹੇ ਜੀ, ਠੀਕ ਆ ਜੀ। ਕੋਈ ਫੋੜ ਛਾਂਗ ਨਹੀਂ ਗੀ, ਚਾਰੇ ਥਣ ਆ, ਚੰਗੀ ਵਿੱਥੀ, ਚੰਗੀ ਵੰਡ ਵਿਰਲ। ਸੋ ਉਮੀਦ ਕਰਦੇ ਹਾਂ ਦੋਸਤੋ ਵੀਡੀਓ ਚੰਗੀ ਲੱਗੀ ਆ ਤੇ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ, ਹੋਰ ਵੀ ਫਾਰਮਰ ਭਰਾਵਾਂ ਤੱਕ ਇਹ ਕਵਰੇਜ ਪਹੁੰਚ ਸਕੇ। ਸੋ ਧੰਨਵਾਦ ਇੱਕ ਵੀਡੀਓ ਵੇਖਣ ਦੇ ਲਈ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ।